ਅੱਜ ਦੀ ਵੀਡੀਓ ਜਿਹੜੀ ਹੈ, ਇਹਦੇ ਵਿੱਚ ਬਣਾਵਾਂਗੇ ਅਸੀਂ ਮੋਟੀਆਂ ਮਿਰਚਾਂ ਦਾ ਅਚਾਰ। ਇਹ ਮਿਰਚਾਂ ਦੇਖੋ ਕਿੰਨੀਆਂ ਸੋਹਣੀਆਂ ਲੱਗ ਰਹੀਆਂ ਨੇ ਤੇ ਬਹੁਤ ਹੀ ਵਧੀਆ ਨੇ। ਇਹ ਮਿਰਚਾਂ ਮੋਟੀਆਂ ਵਾਲੀਆਂ ਹਰੀਆਂ ਮਿਰਚਾਂ ਨੇ ਤੇ ਇਹ 1 ਕਿਲੋ ਮੈਂ ਲਿਆਂਦੀਆਂ ਸੀਗੀਆਂ। ਲਾਲ ਮਿਰਚਾਂ ਦਾ ਤੇ ਅਕਸਰ ਹੀ ਆਪਾਂ ਅਚਾਰ ਪਾਉਂਦੇ ਹੀ ਆ, ਤੇ ਅੱਜ ਤੁਹਾਨੂੰ ਹਰੀਆਂ ਮਿਰਚਾਂ ਦਾ ਅਚਾਰ ਪਾ ਕੇ ਵਿਖਾਉਂਗੀ ਮੈਂ, ਤੇ ਸਾਲਾਂ ਤੱਕ ਵੀ ਖਰਾਬ ਨਹੀਂ ਹੋਏਗਾ। ਇਹੋ ਜਿਹੀ ਤਕਨੀਕ ਦੇ ਨਾਲ ਆਪਾਂ, ਤਰੀਕੇ ਦੇ ਨਾਲ ਆਪਾਂ ਅਚਾਰ ਪਾਵਾਂਗੇ ਨਾ, ਕਦੀ ਨਹੀਂ ਖਰਾਬ ਹੋਊਗਾ। ਆ ਦੇਖੋ, ਇਸ ਤਰ੍ਹਾਂ ਆਪਾਂ ਮਿਰਚਾਂ ਜਿਹੜੀਆਂ ਆ, ਇਹਨਾਂ ਨੂੰ ਸਾਫ਼ ਕਰਕੇ ਕੱਪੜੇ ਦੇ ਨਾਲ ਪਾਣੀ ਲਾਹ ਕੇ ਸਾਰਾ, ਤੇ ਇਸ ਤਰ੍ਹਾਂ ਆਪਾਂ ਖਾਲੀ ਕਰੀ ਜਾਵਾਂਗੇ, ਬੀਜ ਸਾਰੇ ਇਹਨਾਂ ਦੇ ਕੱਢੀ ਜਾਵਾਂਗੇ। ਤੇ ਇਸ ਤਰ੍ਹਾਂ ਹੀ ਬੀਜ ਆ ਦੇਖੋ ਸਾਰੇ ਮੈਂ ਕੱਢ ਲਏ ਨੇ ਤੇ ਮਿਰਚਾਂ ਖਾਲੀ ਕਰ ਲਈਆਂ ਨੇ। ਇਸ ਕਰਕੇ ਇਹ ਬੀਜ ਕੱਢੇ ਆ ਕਿ ਬਹੁਤ ਜ਼ਿਆਦਾ ਅਚਾਰ ਜਿਹੜਾ ਆ ਨਾ, ਇਸ ਤਰ੍ਹਾਂ ਜੇ ਉੱਦਾਂ ਹੀ ਭਰ ਦਈਏ ਤੇ ਉਹ ਤਿੱਖੀਆਂ ਜਿਹੜੀਆਂ ਜ਼ਿਆਦਾ ਬਣ ਜਾਂਦੀਆਂ ਨੇ। ਇਸ ਤਰ੍ਹਾਂ ਜਿਹੜੀਆਂ ਮਿਰਚਾਂ ਦੇ ਬੀਜ ਨੇ, ਇਹਨਾਂ ਨੂੰ ਵੀ ਵਰਤੋਂ 'ਚ ਮੈਂ ਲਿਆਉਂਗੀ ਤੇ ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਕਿ ਕਿੱਦਾਂ ਬੀਜ ਜਿਹੜੇ ਆ ਕਿੱਦਾਂ ਪਾਉਣੇ ਨੇ। ਜੇ ਬੀਜ ਵਿੱਚੇ ਰਹਿਣ ਦਈਏ ਤੇ ਉੱਲੀ ਲੱਗਣ ਦਾ ਬਹੁਤ ਡਰ ਰਹਿੰਦਾ ਆ ਛੇਤੀ ਅਚਾਰ ਨੂੰ, ਤੇ ਆਪਾਂ ਬੀਜ ਵਿੱਚ ਰਹਿਣ ਨਹੀਂ ਦੇਣੇ। ਤੇ ਮੈਂ ਤੁਹਾਨੂੰ ਦੱਸਦੀ ਹਾਂ ਆਪਾਂ ਬੀਜ ਵੀ ਕਿਵੇਂ ਪਾਉਣੇ ਆ, ਪਾਵਾਂਗੇ ਵੀ ਜ਼ਰੂਰ, ਤੇ ਤੁਹਾਨੂੰ ਦੱਸਦੀ ਹਾਂ ਮੈਂ ਵੀ ਆਪਾਂ ਕਿਸ ਤਰ੍ਹਾਂ ਪਾਉਣੇ ਆ। ਮਿਰਚਾਂ ਖਾਲੀ ਕਰ ਲਈਆਂ ਨੇ, ਇੱਕ ਕੋਟਨ ਦਾ ਕੱਪੜਾ ਲਿਆ ਆ, ਅੱਜ ਧੁੱਪ ਲੱਗੀ ਹੋਈ ਆ ਤੇ ਮੈਂ ਨਾ ਇਹਨਾਂ ਨੂੰ ਥੋੜ੍ਹੀ ਦੇਰ ਵਾਸਤੇ ਧੁੱਪੇ ਪਾਵਾਂਗੀ। ਦੇਖੋ, ਸੁੱਕ ਕੇ ਬੜੀਆਂ ਵਧੀਆ ਹੋ ਗਈਆਂ ਨੇ, ਥੋੜ੍ਹੀਆਂ ਥੋੜ੍ਹੀਆਂ ਸਲਾਬ ਇਹਨਾਂ ਦੀ ਦੂਰ ਹੋ ਗਈ। ਤੇ ਆਹ ਦੇਖੋ, ਬੀਜ ਵੀ ਥੋੜ੍ਹੇ ਥੋੜ੍ਹੇ ਜਿਹੜੇ ਆ ਕੁਮਲਾ ਗਏ ਨੇ ਤੇ ਬਹੁਤ ਹੀ ਵਧੀਆ ਜਿਹੜਾ ਸਿੱਲਾ ਸਿੱਲਾ ਪਾਣੀ ਸੀਗਾ ਸਾਰਾ ਸੁੱਕ ਗਿਆ ਏ। ਤੇ ਆਓ ਫਿਰ ਆਪਾਂ ਹੁਣ ਨਾ ਅਚਾਰ ਜਿਹੜਾ ਤਿਆਰ ਕਰਾਂਗੇ। ਤੇ ਆ ਮੈਂ ਤੁਹਾਨੂੰ ਦਿਖਾ ਵੀ ਦਿੰਨੀ ਮਿਰਚ, ਆ ਦੇਖੋ ਕਿੰਨੀਆਂ ਵਧੀਆ ਹੋ ਗਈਆਂ, ਲਿਸ਼ਕ ਰਹੀਆਂ ਨੇ ਮਿਰਚਾਂ। ਤੇ ਅਚਾਰ ਕਦੀ ਸਾਲਾਂ ਬੱਧੀ ਨਹੀਂ ਖਰਾਬ ਹੋਣਾ। ਇਹ ਨਹੀਂ ਗੱਲ ਕਿ ਇਹ ਹਰੀਆਂ ਮਿਰਚਾਂ ਨੇ ਤੇ ਇਹਨਾਂ ਦਾ ਅਚਾਰ ਖਰਾਬ ਹੋ ਜਾਣਾ, ਤੇ ਲਾਲ ਮਿਰਚਾਂ ਦਾ ਬਹੁਤ ਦੇਰ ਤੱਕ ਰਹਿੰਦਾ, ਅਚਾਰ ਇਹਦਾ ਵੀ ਰਹੇਗਾ। ਤੁਸੀਂ ਬਣਾ ਕੇ ਦੇਖਿਓ ਅਚਾਰ ਜਿਸ ਤਰ੍ਹਾਂ ਮੈਂ ਪਾ ਰਹੀ ਹਾਂ, ਜਿਹੜੇ ਤਰੀਕੇ ਦੇ ਨਾਲ, ਇਸੇ ਤਰੀਕੇ ਦੇ ਨਾਲ ਤੁਸੀਂ ਪਾਓਗੇ ਤੇ ਅਚਾਰ ਕਦੀ ਹੋ ਹੀ ਨਹੀਂ ਸਕਦਾ ਕਿ ਖਰਾਬ ਹੋ ਜੇ। ਅਚਾਰ ਪਾਉਣ ਦੇ ਜਿਹੜੇ ਮਸਾਲੇ ਪਾਉਣੇ ਨੇ ਵਿੱਚ ਅਚਾਰ ਪਾਉਣ ਲਈ, ਉਹ ਮੈਂ ਆ ਦੇਖੋ ਲਾਲ ਮਿਰਚਾਂ ਪਾਈਆਂ ਨੇ ਕੜਾਹੀ ਦੇ ਵਿੱਚ। ਹੁਣ ਸਾਬਤ ਮਸਾਲੇ ਆਪਾਂ ਪਾਵਾਂਗੇ। ਮਸਾਲੇ ਅਸੀਂ ਦੋ ਦੋ ਚਮਚੇ ਭਰ ਭਰ ਕੇ ਪਾਈ ਜਾਣੇ ਨੇ, ਕਿਉਂਕਿ ਕਿਲੋ ਮੇਰੇ ਕੋਲ ਮਿਰਚਾਂ ਨੇ। ਇਹ ਮੈਂ ਸਾਬਤ ਧਨੀਆ ਪਾਇਆ ਏ, ਇਹ 2 ਚਮਚੇ ਆ। ਚਮਚਾ ਤੁਸੀਂ ਦੇਖ ਹੀ ਲਿਆ ਕਿੰਨਾ ਕੁ ਵੱਡਾ। ਇਹ ਸੌਂਫ ਦੇ 2 ਚਮਚੇ ਪਾ ਲਾਂਗੇ। ਇਹ ਮੈਂ ਮੇਥੇ ਪਾ ਰਹੀ ਹਾਂ। ਇਸੇ ਤਰ੍ਹਾਂ ਸਾਰੇ ਮਸਾਲੇ ਆਪਾਂ ਹੌਲੀ ਹੌਲੀ ਪਾਈ ਜਾਣੇ ਨੇ। ਇਹ ਕਾਲੀ ਵਾਲੀ ਸਰ੍ਹੋਂ ਪਾਈ ਹੈ ਥੋੜ੍ਹੀ ਜਿਹੀ।
ਕਿਉਂਕਿ ਅਚਾਰ ਇਹਨਾਂ ਚੀਜ਼ਾਂ ਨਾਲ ਸਵਾਦ ਬਹੁਤ ਲੱਗਦਾ। ਇਹ ਜੀਰਾ ਪਾ ਰਹੀ ਹਾਂ ਮੈਂ ਸਾਬਤ ਵਾਲਾ। ਵੀਡੀਓ ਜ਼ਰੂਰ ਵੇਖਿਆ ਕਰੋ, ਵੀਡੀਓ ਜਿਹੜੀਆਂ ਹੁੰਦੀਆਂ ਵਾ ਬਹੁਤ ਹੀ ਵਧੀਆ ਹੁੰਦੀਆਂ, ਭਾਵੇਂ ਥੋੜ੍ਹੀਆਂ ਵੱਡੀਆਂ ਹੋਣ, ਭਾਵੇਂ ਥੋੜ੍ਹੀਆਂ ਛੋਟੀਆਂ ਹੋਣ, ਵੀਡੀਓ ਜ਼ਰੂਰ ਵੇਖਿਆ ਕਰੋ। ਇਹ ਦੇਖੋ, ਕਾਲੀਆਂ ਮਿਰਚਾਂ ਵੀ ਮੈਂ ਪਾ ਰਹੀ ਹਾਂ ਸਾਬਤ ਵਾਲੀਆਂ। RIAR FOOD channel ਦੀਆਂ ਵੀਡੀਓ ਬਹੁਤ ਵਧੀਆ ਹੁੰਦੀਆਂ ਆ, ਤੁਸੀਂ ਦੇਖਿਆ ਕਰੋ। ਅਚਾਰ, ਚਟਣੀਆਂ, ਸਬਜ਼ੀਆਂ, ਇਹੋ ਜਿਹੀਆਂ ਚੀਜ਼ਾਂ ਮੈਂ ਬਣਾਉਂਦੀ ਰਹਿੰਦੀ ਅਤੇ ਇਹੋ ਜਿਹੀਆਂ ਮੈਂ ਪਾਉਂਦੀ ਰਹਿੰਦੀ ਹਾਂ ਅਤੇ ਮੇਰੇ ਤਾਂ ਡੱਬੇ ਭਰੇ ਰਹਿੰਦੇ ਆ ਅਚਾਰ ਦੇ। ਵਧੀਆ ਤੋਂ ਵਧੀਆ ਅਚਾਰ ਜਿਹੜਾ ਆ, ਇੱਦਾਂ ਹੁੰਦਾ ਜਿੱਦਾਂ ਨਾ ਡੱਬਾ ਖੋਲ੍ਹੋ ਅਤੇ ਬਾਜ਼ਾਰ 'ਚੋਂ ਅਚਾਰ ਆਇਆ ਹੋਇਆ। ਤੁਸੀਂ ਵੀ ਇੱਦਾਂ ਹੀ ਪਾਓਗੇ ਤਾਂ ਤੁਹਾਡੇ ਵੀ ਘਰ ਦੇ ਜਿਹੜੇ ਬੜੇ ਖੁਸ਼ ਹੋਣਗੇ ਇਹ ਚੀਜ਼ਾਂ ਵੇਖ ਕੇ, ਘਰ ਦੀ ਰੋਟੀ ਪਸੰਦ ਕਰਨਗੇ। ਫਿਰ ਅਚਾਰ ਵਧੀਆ ਨਾਲ ਮਿਲੂਗਾ, ਹਰ ਚੀਜ਼ ਚਟਣੀਆਂ ਵਧੀਆ ਮਿਲਣਗੀਆਂ ਅਤੇ ਬਾਜ਼ਾਰਾਂ ਦੀ ਰੋਟੀ ਕੀ ਕਰਨੀ ਆ, ਫਿਰ ਘਰ ਹੀ ਸਾਰਾ ਟੇਸਟ ਮਿਲ ਜਾਣਾ। ਅਤੇ ਆਹ ਦੇਖੋ, ਇਸ ਤਰ੍ਹਾਂ ਮਸਾਲੇ ਜਿਹੜੇ ਆ, ਆਪਾਂ ਮਸਾਲਾ ਜਿਹੜਾ ਤਿਆਰ ਕੀਤਾ ਏ, ਹੁਣ ਆਪਾਂ ਮਿਕਸੀ 'ਚ ਪਾਵਾਂਗੇ ਮਸਾਲਾ, ਇਹਨੂੰ ਥੋੜ੍ਹਾ ਜਿਹਾ ਪੀਹ ਲਵਾਂਗੇ। ਮੈਂ ਤਾਂ ਹਰ ਇੱਕ ਚੀਜ਼ ਦਾ ਰਲਵਾਂ ਅਚਾਰ ਵੀ ਪਾ ਲੈਂਦੀ ਹਾਂ, ਹਰ ਚੀਜ਼ ਦਾ ਪਾਉਂਦੀ ਰਹਿੰਦੀ ਹਾਂ, ਤਿਆਰ ਕਰਦੀ ਰਹਿੰਦੀ ਹਾਂ, ਕਿਉਂਕਿ ਕਦੇ ਨਾ ਕਦੇ ਤਾਂ ਕੰਮ ਆ ਹੀ ਜਾਂਦਾ। ਜਿੱਦਾਂ ਸੀਜ਼ਨ ਚੱਲ ਰਿਹਾ ਹੁਣ, ਆਹ ਸ਼ਲਗਮਾਂ ਦਾ ਚੱਲ ਰਿਹਾ, ਮੂਲੀਆਂ ਦਾ ਚੱਲ ਰਿਹਾ, ਉਹਦਾ ਗੋਭੀ ਦਾ ਵੀ ਅਤੇ ਉਹਦਾ ਗਾਜਰ ਦਾ ਵੀ, ਅਤੇ ਥੋੜ੍ਹਾ ਥੋੜ੍ਹਾ ਅਚਾਰ ਜਿਹੜਾ ਆ ਮਿਕਸ ਕਰਕੇ ਜਿਹੜਾ ਆ ਪਾਵਾਂਗੇ ਤਾਂ ਕਿੰਨਾ ਚਿਰ ਕੱਢ ਜੇਗਾ। ਅਤੇ ਬਹੁਤ ਹੀ ਵਧੀਆ ਅਚਾਰ ਜਿਹੜਾ ਕਈ ਵਾਰੀ ਗਰਮੀਆਂ 'ਚ ਵੀ ਦਿਲ ਕਰਦਾ ਖਾਣ ਵਾਸਤੇ। ਉਸ ਟਾਈਮ ਇਹ ਚੀਜ਼ਾਂ ਬਹੁਤ ਮਹਿੰਗੀਆਂ ਹੁੰਦੀਆਂ, ਤੁਹਾਨੂੰ ਵੀ ਪਤਾ ਆ, ਗੋਭੀ, ਗਾਜਰ ਸਭ ਚੀਜ਼ਾਂ ਬਹੁਤ ਮਹਿੰਗੀਆਂ ਹੁੰਦੀਆਂ। ਅਤੇ ਆਪਾਂ ਆਪਣਾ ਅਚਾਰ ਜਿਹੜਾ ਆ, ਜਦੋਂ ਅਚਾਰ ਪਾਉਂਦੇ ਹਾਂ ਤਾਂ ਉਦੋਂ ਆਪਾਂ ਕੱਢ ਕੇ ਆਪਣਾ ਸ਼ੌਂਕ ਪੂਰਾ ਕਰ ਸਕਦੇ ਹਾਂ ਰੋਟੀ ਨਾਲ ਖਾ ਕੇ। ਇਹ ਦੇਖੋ, ਮੈਂ ਸਫੇਦ ਵਾਲਾ ਨਮਕ ਲਿਆ ਆ 3 ਚਮਚੇ, 2 ਚਮਚੇ ਮੈਂ ਦੂਜਾ ਲਿਆ ਕਾਲਾ ਨਮਕ, 2 ਚਮਚੇ ਕਲੌਂਜੀ, ਥੋੜ੍ਹੀ ਜਿਹੀ ਮੈਂ ਜਵੈਣ ਵੀ ਲੈ ਲਈ ਆ, ਹਲਦੀ ਲਈ 2 ਚਮਚੇ। ਇਹਦੇ ਵਿੱਚ ਤੁਸੀਂ ਹਿੰਗ ਵੀ ਪਾ ਸਕਦੇ ਹੋ, ਪਰ ਮੈਂ ਨਹੀਂ ਪਾਈ, ਤੁਸੀਂ ਪਾਉਣੀ ਆ, ਜੇ ਤੁਹਾਨੂੰ ਫਲੇਵਰ ਹਿੰਗ ਦਾ ਬਹੁਤ ਟੇਸਟੀ ਲੱਗਦਾ ਤਾਂ ਪਾ ਸਕਦੇ ਹੋ। ਹੁਣ ਆਪਾਂ ਤੇਲ ਗਰਮ ਕਰਾਂਗੇ। ਤੇਲ ਥੋੜ੍ਹਾ ਜ਼ਿਆਦਾ ਗਰਮ ਕਰਾਂਗੇ, ਕਿਉਂਕਿ ਗਰਮ ਤੇਲ ਜ਼ਿਆਦਾ ਤਾਂ ਕਰਨਾ ਹੈ ਕਿ ਤੇਲ ਸਾਨੂੰ ਚਾਹੀਦਾ ਬਾਅਦ ਵਿੱਚ। ਗਰਮ ਆਪਾਂ ਇਕੱਠਾ ਹੀ ਕਰ ਲਵਾਂਗੇ। ਇਹਦੇ ਵਿੱਚੋਂ ਮੈਂ ਤੇਲ ਥੋੜ੍ਹਾ ਜਿਹਾ ਗਰਮ ਹੋਣ ਦੇ ਬਾਅਦ ਕੱਢ ਲਵਾਂਗੀ। ਜਦੋਂ ਗਰਮ ਹੋ ਜਾਊਗਾ ਤੇਲ, ਫਿਰ ਮੈਂ ਥੋੜ੍ਹਾ ਜਿਹਾ ਕੱਢ ਲਾਂਗੀ ਅਤੇ ਤੁਹਾਨੂੰ ਦੱਸਾਂਗੀ ਇਹ ਕਿੰਨੇ ਕੁ ਤੇਲ 'ਚ ਮੈਂ ਮਸਾਲਾ ਜਿਹੜਾ ਬਣਾਵਾਂਗੀ, ਕਿਉਂਕਿ ਅਚਾਰ ਜਿਹੜਾ ਤਰੀਕੇ ਨਾਲ ਹੀ ਬਣੇ ਤਾਂ ਬਹੁਤ ਹੀ ਵਧੀਆ ਲੱਗਦਾ ਹੈ। ਜੇ ਆਪਾਂ ਇਹਨੂੰ ਛੇਤੀ ਛੇਤੀ ਦੇ ਵਿੱਚ ਖਰਾਬ ਕਰ ਦਈਏ ਤਾਂ ਫਿਰ ਇਹ ਵੀ ਸਹੀ ਨਹੀਂ ਹੈਗੀ ਸਾਡੇ ਵਾਸਤੇ ਗੱਲ। ਅਤੇ ਜਿੰਨਾ ਹੀ ਪਾਣੀ ਤੋਂ ਬਚਾਇਆ ਜਾਵੇ, ਉਨਾ ਹੀ ਅਚਾਰ ਵਧੀਆ, ਉਹਦੀ ਉਨੀ ਮਤਲਬ ਉਮਰ ਵੱਧਦੀ ਅਚਾਰ ਦੀ, ਉਨੀ ਲਾਈਫ ਵੱਧਦੀ ਆ, ਉਮਰ ਵੱਧਦੀ ਅਚਾਰ ਨੂੰ। ਮਤਲਬ ਆਪਾਂ ਪਾਣੀ ਤੋਂ ਬਚਾਉਣਾ ਹੁੰਦਾ ਹੈ। ਚਮਚਾ ਜਦੋਂ ਲਾਉਣਾ, ਥੋੜ੍ਹਾ ਛੋਟਾ ਕਿਸੇ ਚੀਜ਼ 'ਚ ਕੱਢ ਕੇ ਅਤੇ ਵਰਤੋਂ ਕਰ ਲਓ। ਇਹ ਜਿਹੜਾ ਤੇਲ ਬਾਕੀ ਦਾ ਬਚ ਗਿਆ ਸੀ ਗਰਮ, ਇਹਦੇ ਵਿੱਚ ਵੇਖੋ ਮੈਂ ਨਾ ਮਿਰਚਾਂ ਦੇ ਬੀਜ ਜਿਹੜੇ ਆ ਉਹ ਪਾ ਤੇ ਆ।
ਇਹਨਾਂ ਨੂੰ ਹੋਰ ਡਰਾਈ ਕਰ ਲਿਆ ਥੋੜ੍ਹਾ ਜਿਹਾ, ਕਿਉਂਕਿ ਇਹਨਾਂ ਦੀ ਸਲਾਬ ਵਗੈਰਾ ਸਾਰੀ ਦੂਰ ਕਰ ਦਿੱਤੀ ਹੈ। ਇਹ ਅਚਾਰ ਮੇਰਾ ਕਦੀ ਵੀ ਨਹੀਂ ਖਰਾਬ ਹੋਣਾ। ਹੁਣ ਮੈਂ ਗੈਸ ਬੰਦ ਕਰ ਦਿੱਤਾ ਤੇ ਮੈਂ ਮਸਾਲੇ ਜਿਹੜੇ ਆ ਇਹਦੇ ਵਿੱਚ ਪਾ ਦੂੰਗੀ। ਇਹਦੇ ਵਿੱਚ ਤੁਸੀਂ ਦੇਗੀ ਮਿਰਚਾਂ ਵੀ ਪਾ ਸਕਦੇ ਹੋ, ਜੇ ਤੁਹਾਨੂੰ ਰੰਗ ਭੂਰਾ ਭੂਰਾ ਉਹਨਾਂ ਦਾ ਕਰਨਾ ਮਸਾਲੇ ਦਾ ਤੇ ਤੁਸੀਂ ਪਾ ਸਕਦੇ ਹੋ, ਪਰ ਮੈਂ ਡਾਰਕ ਰੰਗ ਨਹੀਂ ਕਰਨਾ ਚਾਹੁੰਦੀ ਅਚਾਰ ਦਾ। ਮੈਂ ਹਲਦੀ ਰੰਗਾ ਹੀ ਰੰਗ ਰੱਖਣਾ ਚਾਹੁੰਦੀ ਸੀ ਤੇ ਇਸ ਕਰਕੇ ਮੈਂ ਨਾ ਕਸ਼ਮੀਰੀ ਮਿਰਚ ਨਹੀਂ ਵਰਤੀ ਅੱਜ। ਤੁਹਾਡੀ ਮਰਜ਼ੀ ਆ, ਤੁਸੀਂ ਪਾ ਵੀ ਸਕਦੇ ਹੋ, ਤੁਹਾਨੂੰ ਕੋਈ ਮਨਾਹੀ ਨਹੀਂ ਆ। ਇਹ ਦੇਖੋ, ਇਹ ਸੁੱਕ ਭਰੂਲਾ ਜਿਹਾ ਇੱਕ ਅਚਾਰ ਦਾ ਮਸਾਲਾ ਬਣ ਗਿਆ, ਜਿਵੇਂ ਕਿ ਬਹੁਤ ਹੀ ਨਾ ਇਹਦੇ 'ਚ ਤੇਲ ਬਹੁਤ ਘੱਟ ਪਾਇਆ ਮੈਂ। ਤੇ ਹੁਣ ਆਪਾਂ ਇਹਨੂੰ ਥੋੜ੍ਹਾ ਜਿਹਾ ਠੰਡਾ ਹੋਣ ਤੱਕ ਇਹਨੂੰ ਉਡੀਕ ਕਰਾਂਗੇ ਮਸਾਲੇ ਦੀ। ਵੀਡੀਓ ਲੰਬੀਆਂ ਨਹੀਂ ਹੁੰਦੀਆਂ, ਵੀਡੀਓ ਦੇ ਵਿੱਚ ਆਪਾਂ ਸਾਰਾ ਕੁਛ ਤਾਂ ਵਿਖਾਉਣਾ ਹੁੰਦਾ ਤੇ ਲੰਬੀਆਂ ਇੱਦਾਂ ਹੀ ਫਿਰ ਹੋ ਜਾਂਦੀਆਂ 2 ਮਿੰਟ ਦਾ ਕਰਕੇ। ਹੁਣ ਮੈਂ ਆਮਚੂਰਾ ਪਾ ਤਾ ਇਹਦੇ ਵਿੱਚ, ਖਟਿਆਈ ਵਾਸਤੇ ਮੈਂ ਆਮਚੂਰਾ ਵੀ ਪਾਇਆ, ਕਿਉਂਕਿ ਮਸਾਲੇ ਦੇ ਵਿੱਚ ਖਟਿਆਈ ਵੀ ਜ਼ਰੂਰੀ ਆ। ਇਹਦੇ ਤੋਂ ਬਿਨਾਂ ਅਚਾਰ ਨਹੀਂ ਬਣਨਾ। ਤੇ ਅਚਾਰ ਨੇ ਜਿਹੜੀ ਕੜੱਤਣ ਆ ਮਿਰਚਾਂ ਦੀ ਜਿਹੜੀ ਘੱਟ ਕਰਨੀ ਆ, ਉਹ ਫਿਰ ਖਟਿਆਈ ਨੇ ਹੀ ਕਰਨੀ, ਤੁਹਾਨੂੰ ਵੀ ਪਤਾ। ਤੇ ਇਹ ਮਸਾਲਾ ਹੋ ਗਿਆ ਤਿਆਰ। ਹੁਣ ਆਪਾਂ ਇੱਕ ਇੱਕ ਇੱਦਾਂ ਮਿਰਚ ਜਿਹੜੀ ਆ ਲਵਾਂਗੇ, ਚਮਚੇ ਦੇ ਨਾਲ ਉਹ ਮਿਰਚਾਂ ਜਿਹੜੀਆਂ ਸਾਰੀਆਂ ਇੱਦਾਂ ਭਰਦੇ ਜਾਵਾਂਗੇ ਤੇ ਡੂੰਘੇ ਦੇ ਵਿੱਚ ਰੱਖੀ ਜਾਵਾਂਗੇ, ਦੱਬ ਦੱਬ ਕੇ ਇੱਦਾਂ, ਮਤਲਬ ਦਬਾ ਦਬਾ ਕੇ ਅੰਗੂਠੇ ਦੇ ਨਾਲ ਜਿਹੜਾ ਆ ਰੱਖਣੀਆਂ ਆ, ਪੋਲਾ ਮਸਾਲਾ ਨਹੀਂ ਰਹਿਣ ਦੇਣਾ। RIAR FOOD ਚੈਨਲ ਦੀਆਂ ਵੀਡੀਓ ਜ਼ਰੂਰ ਵੇਖਿਆ ਕਰੋ, ਮੈਂ ਦੁਬਾਰਾ ਕਹਿਣ ਡਈ ਹਾਂ ਕਿ ਵੇਖਿਆ ਕਰੋ ਤੇ ਉਹਦੇ ਤੋਂ ਤੁਹਾਨੂੰ ਪਤਾ ਲੱਗੇ ਕਿਸ ਤਰ੍ਹਾਂ ਕੋਈ ਚੀਜ਼ ਬਣਾਉਣੀ ਆ ਤੇ ਤੁਸੀਂ ਬਣਾਇਆ ਕਰੋ ਘਰ ਦੇ ਵਿੱਚ। ਕਿਸੇ ਮਹਿਮਾਨ ਖਾਸ ਦੇ ਅੱਗੇ ਵੀ ਇਹੋ ਜਿਹੀ ਚੀਜ਼ ਰੱਖੋਗੇ ਤੇ ਉਹਨਾਂ ਨੇ ਵੀ ਸੋਚਣਾ ਵੀ ਘਰ ਦੀ ਚੀਜ਼ ਇੰਨੀ ਵਧੀਆ ਬਣੀ ਹੋਈ ਹੈ। ਤੁਸੀਂ ਜ਼ਰੂਰ ਬਣਾਇਆ ਕਰੋ, ਬਣਾ ਕੇ ਤੇ ਵੇਖਿਆ ਕਰੋ। ਇਹ ਸਾਰੀਆਂ ਜਿਹੜੀਆਂ ਮਿਰਚਾਂ ਨੇ, ਇਹਨਾਂ ਨੂੰ ਆਪਾਂ ਇਸੇ ਤਰ੍ਹਾਂ ਹੀ ਭਰਾਂਗੇ। ਮਸਾਲਾ ਸਾਨੂੰ ਪਤਾ ਲੱਗਣ ਹੀ ਡਿਆ ਕਿੰਨਾ ਪੈ ਗਿਆ, ਕਿੰਨਾ ਰਹਿ ਗਿਆ। ਸਾਰੀਆਂ ਮਿਰਚਾਂ ਵਿੱਚ ਤਕਰੀਬਨ ਹੀ ਪੂਰਾ ਆ ਜਾਏਗਾ, ਕਿਉਂਕਿ ਉਸ ਹਿਸਾਬ ਨਾਲ ਹੀ ਬਣਾਇਆ, ਜਿੰਨਾ ਪੂਰਾ ਆ ਜਾਏਗਾ। ਮੈਂ ਉਸ ਹਿਸਾਬ ਨਾਲ ਮਸਾਲਾ ਬਣਾਇਆ ਸੀ ਕਿਲੋ ਮਿਰਚਾਂ ਦਾ, ਉਹ ਬਿਲਕੁਲ ਸਹੀ ਸੀਗਾ ਜਿੰਨਾ ਚਾਹੀਦਾ ਸੀਗਾ। ਆਹ ਦੇਖੋ, ਹੁਣ ਤੁਸੀਂ ਦੇਖ ਵੀ ਸਕਦੇ ਹੋ, ਮਸਾਲਾ ਖਤਮ ਹੋ ਗਿਆ ਤੇ ਮਿਰਚਾਂ ਵੀ ਖਤਮ ਹੋ ਗਈਆਂ। ਇਹ ਚੀਜ਼ ਦੇਖਿਆ ਕਰੋ, ਕਿਉਂਕਿ ਇਹ ਮਸਾਲੇ ਨੂੰ ਤਾਂ ਆਪਾਂ ਸਾਰਾ ਹੀ ਵਰਤਣਾ ਹੀ ਆ। ਆਮਚੂਰਾ ਪਾਇਆ ਹੋਇਆ ਵਿੱਚ, ਇਹ ਸਾਰਾ ਮਿਰਚਾਂ ਦਾ ਹੀ ਮਸਾਲਾ ਹੈਗਾ। ਅੱਗੇ ਮੈਂ ਰਲਵਾਂ ਅਚਾਰ ਪਾਇਆ, ਜਿੱਦਾਂ ਗਲਗਲਾਂ ਦਾ ਤੇ ਅਦਰਕ ਦਾ ਤੇ ਮਿਰਚਾਂ ਦਾ, ਤਾਂ ਤੁਸੀਂ ਬੜਾ ਹੁੰਗਾਰਾ ਦਿੱਤਾ ਉਹ ਵੀਡੀਓ ਨੂੰ। ਤੇ ਐਸੇ ਤਰ੍ਹਾਂ ਹੀ ਮੈਂ ਸੋਚਦੀ ਹਾਂ ਵੀ ਇਹ ਜਿਹੜੀਆਂ ਵੀਡੀਓ ਹੁੰਦੀਆਂ ਵਾ, ਇਹ ਸ਼ੋਰਟਕੱਟ ਜਿਹੜੀਆਂ ਛੋਟੀਆਂ ਛੋਟੀਆਂ ਵੀਡੀਓ, ਠੀਕ ਆ, ਉਹਨੂੰ ਜ਼ਿਆਦਾ ਵੇਖਦੇ ਹੋ, ਪਰ ਇਹ ਆ ਕਿ ਇਹਨਾਂ ਦੇ ਵਿੱਚੋਂ, ਉਹਨਾਂ ਚੋਂ ਇੰਨਾ ਪਤਾ ਨਹੀਂ ਲੱਗਦਾ ਜਿੰਨਾ ਕਿ ਇਹ ਵੀਡੀਓ ਦੇ ਵਿੱਚੋਂ ਤੁਹਾਨੂੰ ਸਮਝ ਆ ਜਾਣੀ ਆ, ਤੁਹਾਨੂੰ ਇਹਦੇ ਚੋਂ ਪਤਾ ਲੱਗ ਜਾਣਾ ਚੀਜ਼ ਬਣਾਉਣ ਦਾ।
ਹੁਣ ਦੇਖੋ, ਉਹ ਜਿਹੜਾ ਤੇਲ ਕੱਢਿਆ ਸੀ ਮੈਂ ਡੂੰਘੇ ਦੇ ਵਿੱਚ ਗਰਮ, ਉਹਦੇ ਵਿੱਚ ਆਪਾਂ ਥੋੜ੍ਹਾ ਜਿਹਾ 4-5 ਚਮਚੇ ਸਿਰਕਾ ਵੀ ਰਲਾ ਲਵਾਂਗੇ ਤੇਲ ਦੇ ਵਿੱਚ। ਤੇਲ ਵੀ ਠੰਡਾ ਹੋ ਗਿਆ, ਉਹਦੇ 'ਚ ਸਿਰਕਾ ਰਲਾ ਦਿੱਤਾ ਮੈਂ। ਤੇ ਹੁਣ ਆਪਾਂ ਨਾ ਇਹ ਮਿਰਚਾਂ ਜਿਹੜੀਆਂ ਆ, ਇਹਨਾਂ ਨੂੰ ਆਪਾਂ ਲਈ ਜਾਵਾਂਗੇ ਤੇ ਇਸ ਤਰ੍ਹਾਂ ਕਰਕੇ ਤੇਲ ਤੇ ਸਿਰਕਾ ਦੋਵੇਂ ਚੀਜ਼ਾਂ ਇੱਦਾਂ ਪਾਈ ਜਾਵਾਂਗੇ ਫੜ ਫੜ ਕੇ ਆਰਾਮ ਨਾਲ। ਇੱਦਾਂ ਇੱਕ ਇੱਕ ਮਿਰਚ ਫੜਨੀ ਆ, ਇੱਕ ਇੱਕ ਨੂੰ ਇਸ ਤਰ੍ਹਾਂ ਬਿਆਮ ਦੇ ਵਿੱਚ ਰੱਖੀ ਜਾਣਾ। ਇਹ ਦੇਖੋ, ਕੋਈ ਮਸਾਲਾ ਬਾਹਰ ਨਹੀਂ ਆਊਗਾ। ਜਦ ਤੱਕ ਤੁਸੀਂ ਮਿਰਚ ਖਾਓਗੇ ਨਹੀਂ, ਮੁਕਾਓਗੇ ਨਹੀਂ, ਉਨੀ ਦੇਰ ਤੱਕ ਮਸਾਲਾ ਬਾਹਰ ਨਹੀਂ ਆਊਗਾ। ਤੁਸੀਂ ਸੋਚਦੇ ਹੋਵੋਗੇ ਕਿ ਮਿਰਚਾਂ ਜਿਹੜੀਆਂ ਇਹਨਾਂ ਨੂੰ ਅਸੀਂ ਅੱਧ ਚੋਂ ਕੱਟ ਲਾਤੇ ਆ ਤੇ ਪਤਾ ਨਹੀਂ ਮਸਾਲਾ ਬਾਹਰ ਆ ਜਾਊਗਾ ਤੇਲ ਪਾਉਣ ਨਾਲ। ਕੁਛ ਵੀ ਨਹੀਂ ਹੋਣਾ। ਪਹਿਲੀ ਗੱਲ ਤਾਂ ਤੁਹਾਨੂੰ ਤੇਲ ਪਾਉਣ ਦੀ ਜ਼ਰੂਰਤ ਹੀ ਨਹੀਂ ਪੈਣੀ ਮੇਰੇ ਹਿਸਾਬ ਨਾਲ, ਕਿਉਂਕਿ ਇਹ ਜਿਹੜਾ ਤੇਲ ਪੈ ਰਿਹਾ ਨਾ, ਇਹੀ ਇਹਦਾ ਬਾਹਰ ਨਿਕਲ ਕੇ ਮਸਾਲੇ ਦੇ ਵਿੱਚ, ਮਤਲਬ ਬਾਹਰ ਬਿਆਮ ਦੇ ਵਿੱਚ ਆ ਜਾਏਗਾ ਤੇ ਮਿਰਚਾਂ ਦਾ ਮਸਾਲਾ ਸੈੱਟ ਹੋ ਜਾਣਾ ਬਿਲਕੁਲ। ਤੁਹਾਨੂੰ ਜ਼ਰੂਰਤ ਹੀ ਨਹੀਂ ਪੈਣੀ। ਇੱਕ ਨਵਾਂ ਹੀ ਤਰੀਕਾ ਤਾਂਹੀਓ ਦੱਸਿਆ ਕਿ ਇਸ ਤਰ੍ਹਾਂ ਕਰਕੇ ਤੁਸੀਂ ਕਰ ਸਕਦੇ ਹੋ। ਜੇ ਆਪਾਂ ਉੱਤੋਂ ਤੇਲ ਪਾ ਦਿੰਦੇ, ਵਿੱਚ ਮਿਰਚਾਂ ਰੱਖ ਕੇ ਤੇਲ ਪਾਈਏ, ਉਹ ਕਿਸੇ ਨੂੰ ਲੱਗਦਾ ਮਸਾਲੇ ਨੂੰ ਤੇ ਤੇਲ ਤਾਂ ਕਿਸੇ ਨੂੰ ਨਹੀਂ ਲੱਗਦਾ। ਇਸ ਤਰ੍ਹਾਂ ਸਾਨੂੰ ਇਹ ਆ ਕਿ ਸਾਰੀਆਂ ਮਿਰਚਾਂ ਜਿਹੜੀਆਂ ਵਾ, ਇਹ ਤੇਲ ਦੇ ਨਾਲ ਮਤਲਬ ਡੁਬੋਈਆਂ ਗਈਆਂ ਨੇ। ਇਹ ਦੇਖੋ, ਇਸ ਤਰ੍ਹਾਂ ਹੀ ਮਸਾਲਾ ਜਿਹੜਾ ਇਹਦੀ ਤਹਿ ਬੱਝ ਜਾਣੀ ਆ। ਤੇ ਕੱਚ ਦਾ ਬਿਆਮ ਵੀ ਲੈ ਸਕਦੇ ਹੋ ਤੁਸੀਂ ਤੇ ਪਲਾਸਟਿਕ ਦਾ ਵੀ, ਜਿੱਦਾਂ ਆਹ ਲਿਆ ਹੋਇਆ ਮੈਂ। ਇਹਦੇ ਵਿੱਚ ਰੱਖਾਂਗੇ ਤੇ ਅਚਾਰ ਤੇ ਕਦੀ ਖਰਾਬ ਹੀ ਨਹੀਂ ਹੁੰਦਾ। ਮੇਰੇ ਘਰ ਤੇ ਜਿੰਨੇ ਮੈਂ ਅਚਾਰ ਪਾਉਂਦੀ ਆ, ਸਾਰੇ ਹੀ ਇਸ ਟਾਈਮ ਬਿਲਕੁਲ ਵਧੀਆ ਬਰਕਰਾਰ ਨੇ, ਖਾਂਦੇ ਵੀ ਨੇ ਤੇ ਸਾਰਾ ਪਰਿਵਾਰ ਖਾ ਵੀ ਲੈਂਦੇ ਆ, ਖੁਸ਼ ਵੀ ਹੁੰਦੇ ਆ। ਜਿਹੜਾ ਕੋਈ ਮਹਿਮਾਨ ਵੀ ਆਉਂਦਾ, ਉਹਨੂੰ ਵੀ ਦੇ ਦਈਦੇ ਆ ਕੱਢ ਕੇ, ਤੇ ਵਧੀਆ ਆ। ਤੇ ਇਸ ਤਰ੍ਹਾਂ ਹੀ ਖਤਮ ਵੀ ਹੋ ਜਾਂਦੇ ਆ, ਹੋਰ ਪਾ ਲਈਦੇ ਨੇ। ਅਚਾਰ ਤੋਂ ਬਿਨਾਂ ਫਿਰ ਰੋਟੀ ਵੀ ਅਧੂਰੀ ਰਹਿ ਜਾਂਦੀ ਆ। ਜੇ ਮਨਾ ਨਹੀਂ ਹੈਗਾ ਅਚਾਰ ਖਾਣਾ ਤੇ ਬੜੇ ਰੀਝ ਨਾਲ ਤੁਸੀਂ ਜਿਹੜਾ ਤਿਆਰ ਕਰ ਸਕਦੇ ਹੋ। ਕਿਸੇ ਟਾਈਮ ਸਬਜ਼ੀ ਵੀ ਨਾ ਹੋਏ ਤੇ ਇਸ ਤਰ੍ਹਾਂ ਕੋਈ ਰੋਟੀ ਵੀ ਖਾਧੀ ਜਾ ਸਕਦੀ ਆ। ਤੇ ਹੁਣ ਦੇਖੋ, ਆਹ ਤੇਲ ਵੀ ਥੋੜ੍ਹਾ ਰਹਿ ਗਿਆ ਤੇ ਮਿਰਚਾਂ ਵੀ ਖਤਮ ਹੋ ਗਈਆਂ ਸਾਡੀਆਂ। ਹੁਣ ਮਸਾਲਾ ਵੀ ਤੁਸੀਂ ਦੇਖਿਆ ਕਿ ਪੂਰਾ ਪੂਰਾ ਹੀ ਆਇਆ ਹੈ। ਤੇ ਵੀਡੀਓ ਜ਼ਰੂਰ ਵੇਖਿਆ ਕਰੋ ਤੇ ਚੈਨਲ ਰਿਆੜ ਫੂਡ ਆ ਮੇਰਾ, ਇਹਨੂੰ ਜ਼ਰੂਰ ਤੁਸੀਂ ਸਬਸਕ੍ਰਾਈਬ ਕਰਿਆ ਕਰੋ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਆਹ ਦੇਖੋ, ਮਸਾਲਾ ਥੋੜ੍ਹਾ ਜਿਹਾ ਜਿਹੜਾ ਪਿਆ ਹੋਇਆ ਸੀ ਡੂੰਘੇ ਦੇ ਵਿੱਚ, ਉਹ ਮੈਂ ਪਾਤਾ ਬਿਆਮ ਦੇ ਵਿੱਚ।
ਤੇ ਆਹ ਜਿਹੜਾ ਤੇਲ ਬਚਿਆ, ਇਹ ਵੀ ਆਪਾਂ ਵਿੱਚੇ ਹੀ ਪਾ ਦੇਵਾਂਗੇ। ਹਾਂ, ਤੇਲ ਵੀ ਆਪਾਂ ਮੋੜ ਕੇ ਵਿੱਚੇ ਹੀ ਪਾਵਾਂਗੇ ਇਹਦੇ। ਤੇ ਬਹੁਤ ਹੀ ਸੋਹਣਾ ਅਚਾਰ ਤਿਆਰ ਹੋਣਾ। ਇੱਕ ਦੋ ਧੁੱਪ ਲਵਾ ਲਵਾਂਗੇ ਤੇ ਅਚਾਰ ਬਹੁਤ ਹੀ ਵਧੀਆ ਆ। ਇਸ ਤਰ੍ਹਾਂ ਤੁਸੀਂ ਪਾਓਗੇ ਤੇ ਮੈਨੂੰ ਉਮੀਦ ਆ ਕਿ ਇਹ ਵੀਡੀਓ ਜਿਹੜੀ ਆ ਤੁਹਾਡੇ ਬਹੁਤ ਪਸੰਦ ਆਏਗੀ ਤੇ ਤੁਸੀਂ ਇਹਨੂੰ ਵੇਖੋਗੇ ਵੀ ਤੇ ਇਹ ਅੱਗੇ ਸ਼ੇਅਰ ਵੀ ਕਰਿਆ ਕਰੋ। ਜਿਹੜੇ ਮੇਰੇ ਭੈਣ ਭਰਾ ਨੇ ਪਾਉਣਾ ਅਚਾਰ, ਉਹਨਾਂ ਨੂੰ ਦੱਸਿਆ ਵੀ ਕਰੋ। ਤੁਸੀਂ ਦੱਸੋਗੇ ਤੇ ਤਾਂ ਹੀ ਵੀਡੀਓ ਪਹੁੰਚੇਗੀ ਨਾ ਕਿਸੇ ਤੱਕ। ਜਦੋਂ ਤੁਸੀਂ ਦੱਸੋਗੇ ਕਿਸੇ ਭੈਣ ਭਰਾ ਨੂੰ, ਫੇਰ ਹੀ ਇਹ ਵੀਡੀਓ ਅੱਗੇ ਜਾਏਗੀ। ਉੱਦਾਂ ਮੈਂ ਤੇ ਬਣਾ ਲੈਂਦੀ ਆ, ਮੈਨੂੰ ਤਾਂ ਪਤਾ ਆ ਕਿ ਮੇਰਾ ਅਚਾਰ ਜਿਹੜਾ ਬਿਲਕੁਲ ਰੈਡੀ ਹੈ। ਮਿਲਦੇ ਆ ਜੀ ਫਿਰ ਤੁਹਾਨੂੰ ਅਗਲੀ ਵੀਡੀਓ ਦੇ ਨਾਲ। ਉਨੀ ਦੇਰ ਤੱਕ RIAR FOOD ਚੈਨਲ ਵੱਲੋਂ ਸਾਰੇ ਭੈਣ ਭਰਾਵਾਂ ਨੂੰ ਗੁੱਡ ਬਾਏ।